ਗਿਆ ਪੰਜਾਬ 'ਚ ਹੜ੍ਹ। ਸੁਣ ਲਓ ਗੱਲ, ਦੁਆਬੇ ਨੂੰ ਮਾਰ ਜਾਂਦੀ ਪੈਂਦੀ ਹੈ, ਦੋ ਮਿੰਟ ਗੱਲ ਸੁਣਾ ਦੇਣੀ ਆ। ਇਹ ਹੜ੍ਹ ਐ ਨਹੀਂ ਵੀ ਕੁਦਰਤੀ ਆਫਤ ਹੜ੍ਹ ਆ ਗਿਆ, ਸਾਜ਼ਿਸ਼ਾਂ ਦੇ ਨਾਲ ਤੁਹਾਡੇ ਪੰਜਾਬ ਨੂੰ ਹੜ੍ਹਾਂ ਨਾਲ ਹੀ ਮਾਰਿਆ ਜਾ ਰਿਹਾ। ਜੇ ਸਾਡੀ ਜਵਾਨੀ ਨਸ਼ਿਆਂ 'ਚ ਹੜ੍ਹ ਰਹੀ ਹੈ ਨਾ, ਅਸੀਂ ਪਾਣੀ ਦੇ ਹੜ੍ਹ ਨਾਲ ਤੁਹਾਨੂੰ ਮਾਰਿਆ ਜਾ ਰਿਹਾ। ਅੱਜ ਤੁਹਾਨੂੰ ਗੱਲ ਦੱਸਣ ਲੱਗਿਆ, ਪਹਿਲਾਂ ਉੱਨੀ 'ਚ ਹੜ੍ਹ ਆਇਆ, ਫਿਰ ਤੇਈ 'ਚ ਹੜ੍ਹ ਆਇਆ, ਹੁਣ ਪੱਚੀ 'ਚ ਹੜ੍ਹ ਆ ਰਿਹਾ। ਬਾਰਾਂ ਅਗਸਤ ਵੀਹ ਸੌ ਤੇਈ ਨੂੰ ਜਦੋਂ ਪੌਂਗ ਡੈਮ ਤੋਂ ਪਾਣੀ ਵਧ ਰਿਹਾ ਸੀ ਪੌਂਗ ਡੈਮ ਦੇ ਵਿੱਚ, ਤਾਂ ਇਹਨਾਂ ਨੇ ਗਾਹਾਂ ਪਾਣੀ ਛੱਡਣਾ ਘਟਾਤਾ। ਪਿੱਛੋਂ ਪਾਣੀ ਪਹਾੜਾਂ 'ਚੋਂ ਵਧ ਰਿਹਾ ਸੀ, ਅੱਗੇ ਪਾਣੀ ਘੱਟ ਕਰਤਾ। ਉਸ ਵੇਲੇ ਸਾਡੀ ਲੁਧਿਆਣੇ ਦੀ ਟੀਮ ਨੇ ਇੱਕ ਅੰਕੜਾ ਜਿਹਾ ਦਿੱਤਾ ਸੀਗਾ ਇੰਡੀਅਨ ਐਕਸਪ੍ਰੈਸ ਦੇ ਵਿੱਚ, ਖਬਰਾਂ ਵੀ ਲੱਗੀਆਂ ਨੇ ਇੱਕੀ ਅਗਸਤ ਵੀਹ ਸੌ ਤੇਈ ਦੀਆਂ, ਅੱਜ ਵੀ ਫੜ ਲਓ, ਪੜ੍ਹਦੇ ਹੋ ਕਿ ਇਹ ਜਿਹੜਾ ਹੜ੍ਹ ਹੈ ਇਹ ਕੁਦਰਤੀ ਆਫਤ ਨਹੀਂ ਹੈਗੀ, ਇਹ ਹੜ੍ਹ ਬੰਦਿਆਂ ਦੀ ਅਣਗਹਿਲੀ ਲਿਖਿਆ ਉਹਨਾਂ ਨੇ ਲਿਆਂਦਾ ਗਿਆ। ਪਰ ਬੰਦਿਆਂ ਦੀ ਅਣਗਹਿਲੀ ਵੀ ਇਹ ਬਹੁਤ ਵੱਡੀ ਸਾਜ਼ਿਸ਼ ਹੈ ਹੜ੍ਹਾਂ ਨਾਲ ਮਾਰਨੀ ਵੀ। ਉੱਥੇ ਇੱਕ ਅੰਕੜਾ ਪੇਸ਼ ਹੋਇਆ ਜਿਹੜਾ ਉਹਨਾਂ ਕੀਤਾ, ਰਿਕਾਰਡ ਇਕੱਠਾ ਕੀਤਾ ਵੀ ਇਹਨਾਂ ਨੇ ਜਿਹੜਾ ਪੌਂਗ ਡੈਮ ਚੋਂ ਪਾਣੀ ਛੱਡਿਆ ਬਾਰਾਂ ਅਗਸਤ ਵੀਹ ਸੌ ਤੇਈ ਨੂੰ, ਪਾਣੀ ਰੋਕ ਲਿਆ, ਪਿੱਛੋਂ ਪਾਣੀ ਵਧੀ ਗਿਆ, ਵਧੀ ਗਿਆ, ਸਤਾਰਾਂ ਤੇ ਅਠਾਰਾਂ ਅਗਸਤ ਵੀਹ ਸੌ ਤੇਈ ਨੂੰ ਪਾਣੀ ਛੱਡਿਆ, ਯਕਦਮ ਇਕੱਠਾ ਪਾਣੀ ਉਹਨੇ ਪੰਜਾਬ ਦੇ ਵਿੱਚ ਹੜ੍ਹ ਲਿਆਂਦੇ। ਜਦੋਂ ਇਹ ਗੱਲ ਉੱਠੀ, ਆਵਾਜ਼ ਉੱਠੀ, ਰੌਲਾ ਪਿਆ, ਅਖਬਾਰਾਂ 'ਚ ਖਬਰਾਂ ਲੱਗੀਆਂ, ਤਾਂ ਉੱਥੇ ਉਸ ਤੋਂ ਬਾਅਦ ਬੀਬੀਐਮਬੀ ਹੈ, ਭਾਖੜਾ Beas ਮੈਨੇਜਮੈਂਟ ਬੋਰਡ ਆ ਜਿਹੜਾ, ਉਹਨੇ ਉਹ ਆਪਣਾ ਜਿਹੜੀ ਵੈਬਸਾਈਟ ਹੈ ਉਹ ਸਾਰਾ ਅੰਕੜੇ ਲਾਤਾ, ਖਤਮ ਹੀ ਕਰਤਾ। ਤੁਸੀਂ ਬੀਬੀਐਮਬੀ ਦੀ ਵੈਬਸਾਈਟ ਤੇ ਜਾ ਕੇ ਦੇਖ ਲਓ, ਤੁਹਾਨੂੰ ਕੋਈ ਵੀ ਅੰਕੜਾ ਨਹੀਂ ਮਿਲੂਗਾ ਵੀ ਪਿੱਛੋਂ ਕਿੰਨਾ ਪਾਣੀ ਆਉਂਦਾ, ਕਿੰਨਾ ਪਾਣੀ ਦਾ ਪੱਧਰ, ਕਿੰਨਾ ਪਾਣੀ ਅੱਗੇ ਛੱਡਿਆ ਜਾਂਦਾ। ਇਹ ਹੁਣ ਤੁਸੀਂ ਦੇਖੋ, ਅੱਜ ਇਸ ਵੇਲੇ ਬੀਬੀਐਮਬੀ ਦੇ ਵਿੱਚੋਂ, ਭਾਖੜਾ Beas ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਨੂੰ ਪਾਸੇ ਕਰ ਦਿੱਤਾ ਗਿਆ, ਸੀਆਈਐਸਐਫ ਦੇ ਹਵਾਲੇ ਕਰ ਦਿੱਤਾ ਹੈ। ਤੁਹਾਡੀ ਉੱਥੇ ਜਿਹੜਾ ਪ੍ਰਬੰਧ ਹੈ। ਸੋ ਇਹ ਗੱਲਾਂ ਜਿਹੜੀਆਂ ਮੈਂ ਕਰਦਾ, ਮੈਂ ਆਪਣੀ ਗੱਲ ਸਮੇਟਣ ਲੱਗਿਆ। ਸੋ ਮੈਂ ਇੰਨੇ ਤੁਹਾਨੂੰ।